ਸੰਦੇਸ਼ ਉਪਦੇਸ਼ ਦਿੱਤਾ ਜਾਵੇਗਾ। ਆਲੇ ਦੁਆਲਿਓਂ ਰਿਸ਼ਤੇਦਾਰ ਸੰਬੰਧੀ ਆਏ ਨੇ, ਪੂਰਾ ਨਗਰ ਇਕੱਠਾ ਹੋਇਆ ਤੇ ਸੰਗਤ ਜੀ, ਅੱਜ ਉਹ ਰਸਮ ਆਰੰਭ ਹੋਈ ਹੈ ਜਨੇਊ ਪਾਉਣ ਦੀ। ਪੰਡਤ ਹਰਦਿਆਲ ਜੀ ਇੱਕ ਪਲੇਟ ਦੇ ਵਿੱਚ ਜਨੇਊ ਰੱਖ ਕੇ ਲਿਆਏ ਨੇ। ਗੁਰੂ ਬਾਬਾ ਜੀ ਨੇ ਵੇਖਿਆ, ਜਦੋਂ ਪਾਉਣ ਲੱਗੇ ਪੰਡਤ ਜੀ ਦਾ ਹੱਥ ਪਕੜ ਲਿਆ, ਕਹਿੰਦੇ ਪੰਡਤ ਜੀ ਇਹ ਦੱਸੋ ਇਹ ਪਾਉਣਾ ਜ਼ਰੂਰੀ ਕਿਉਂ ਹੈ? ਪਹਿਲਾ ਸਵਾਲ ਸੀ ਬਾਬੇ ਦਾ। ਹੁਣ ਅਸੀਂ ਤਾਂ ਇਹਨੂੰ ਬੜੀ ਸਧਾਰਨ ਜਿਹੀ ਗੱਲ ਕਰ ਲਿਆ ਜੀ ਕਿ ਗੁਰੂ ਸਾਹਿਬ ਜਨੇਊ ਨਹੀਂ ਪਾਏ। ਗੁਰੂ ਸਾਹਿਬ ਨੇ ਕਿਉਂ ਨਹੀਂ ਪਾਇਆ? ਕਿਉਂਕਿ ਪਹਿਲਾ ਸਵਾਲ ਸੀ ਪਾਉਣਾ ਕਿਉਂ ਜ਼ਰੂਰੀ ਹੈ? ਪੰਡਤ ਜੀ ਕਹਿਣ ਲੱਗੇ ਇਹ ਪਾਉਣ ਤੋਂ ਬਾਅਦ ਤੁਸੀਂ ਧਰਮੀ ਹੋ ਜਾਓਗੇ। ਗੁਰੂ ਸਾਹਿਬ ਕਹਿਣ ਲੱਗੇ ਇਹਦਾ ਲਾਭ ਕੀ ਹੈ? ਇਹ ਬਣਿਆ ਕਿਸ ਚੀਜ਼ ਦੇ ਨਾਲ ਹੈ? ਮੈਂ ਆਪਣੇ ਪਰਿਵਾਰ ਦੇ ਵਿੱਚ ਵੇਖਦਾ, ਮੇਰੀ ਭੈਣ ਬੇਬੇ ਨਾਨਕੀ ਨੇ ਜਨੇਊ ਨਹੀਂ ਪਾਇਆ, ਕੀ ਉਹ ਧਰਮੀ ਨਹੀਂ? ਮੇਰੀ ਮਾਂ ਨੇ ਜਨੇਊ ਨਹੀਂ ਪਾਇਆ, ਕੀ ਉਹ ਧਰਮੀ ਨਹੀਂ? ਫਿਰ ਗੁਰੂ ਨਾਨਕ ਦੇਵ ਮਹਾਰਾਜ ਜੀਆਂ ਦਾ ਇੱਕ ਸਵਾਲ ਇਹ ਹੈ ਕਿ ਪੰਡਤ ਜੀ, ਜਿਹੜਾ ਜਨੇਊ ਤੁਸੀਂ ਪਾਇਆ ਏ, ਇਹ ਜਨੇਊ ਉਹੀ ਹੈ ਜਿਹੜਾ ਮੇਰੇ ਗਲ ਵਿੱਚ ਪਾਉਣ ਲੱਗੇ ਹੋ? ਬ੍ਰਾਹਮਣ ਕਹਿਣ ਲੱਗਾ, ਨਹੀਂ, ਮੇਰਾ ਜਨੇਊ ਵੱਖਰਾ ਹੈ, ਜਿਹੜਾ ਤੈਨੂੰ ਪਾਉਣਾ ਹੈ ਛੱਤਰੀਆਂ ਦਾ ਜਨੇਊ ਹੈ। ਕਹਿੰਦੇ ਵੈਸਿਆਂ ਦਾ ਜਨੇਊ ਉਹਨਾਂ ਦਾ ਵੱਖਰਾ ਹੈ, ਸ਼ੂਦਰ ਜਨੇਊ ਪਾ ਹੀ ਨਹੀਂ ਸਕਦਾ। ਫਿਰ ਬੇਨਤੀ ਨੂੰ ਧਿਆਨ ਨਾਲ ਸੁਣਨਾ, ਗੁਰੂ ਸਾਹਿਬ ਦੀ ਡਿਬੇਟ ਹੋ ਰਹੀ ਹੈ ਹੁਣ ਪੰਡਤ ਜੀ ਦੇ ਨਾਲ, ਉਹ ਲਾਈਵ ਡਿਬੇਟ ਹੋ ਰਹੀ, ਸਾਰੀ ਸੰਗਤ, ਰਿਸ਼ਤੇਦਾਰ, ਸੰਬੰਧੀ ਸਾਰੇ ਸੁਣ ਰਹੇ ਨੇ ਕਿ 11 ਸਾਲ ਦੀ ਉਮਰ ਦੇ ਵਿੱਚ ਕੋਈ ਇਸ ਪ੍ਰਕਾਰ ਦਾ ਸਵਾਲ ਕਰੇ। ਪੰਡਤ ਜੀ ਦੱਸੋ ਇਹ ਕਿਹਦੇ ਨਾਲ ਬਣਿਆ? ਤੁਹਾਡਾ ਜਿਹੜਾ ਜਨੇਊ ਹੈ, ਜਿਹੜਾ ਬ੍ਰਾਹਮਣ ਦਾ ਜਨੇਊ ਹੈ ਨਾ, ਕਹਿੰਦੇ ਨੇ ਉਹ ਸ਼ੁੱਧ ਧਾਗੇ ਨਾਲ ਬਣਿਆ ਹੁੰਦਾ, ਖੱਤਰੀ ਦਾ ਜਨੇਊ ਦੂਜੇ ਧਾਗੇ ਨਾਲ ਬਣਿਆ ਹੁੰਦਾ। ਕਹਿੰਦੇ ਜਿਹੜਾ ਵੈਸ ਦਾ ਹੈ ਨਾ, ਉਹ ਤੇ ਭੇਡਾਂ ਦੇ ਉੱਨ ਦੇ ਨਾਲ ਹੀ ਬਣਾਉਂਦੇ ਨੇ। ਧੰਨ ਗੁਰੂ ਨਾਨਕ ਦੇਵ ਮਹਾਰਾਜ ਜੀ ਕਹਿਣ ਲੱਗੇ, ਮੈਂ ਇਹੋ ਜਿਹਾ ਜਨੇਊ ਨਹੀਂ ਪਾਉਣਾ ਜਿਹੜਾ ਵੰਡੀਆਂ ਪਾਉਂਦਾ ਹੋਵੇ। ਮੈਂ ਤਾਂ ਇੱਕ ਦੀ ਗੱਲ ਕਰਨੀ ਹੈ, ਜਦੋਂ ਸਾਰੇ ਇੱਕ ਪਰਮਾਤਮਾ ਦੇ